ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਤਹਿਸੀਲ ਜੈਤੋ ਪੈਂਦੀ ਆ ਤੇ ਜ਼ਿਲ੍ਹਾ ਫਰੀਦਕੋਟ ਪੈਂਦਾ ਹੈ ਜੀ। ਵੀਡੀਓ ਬਣਾਉਣ ਦੀ ਤਰੀਕ ਹੈਗੀ ਆ ਇਕੱਤੀ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਚੌਵੀ, ਦਿਨ ਸ਼ਨੀਵਾਰ ਦੀ ਹੈ ਜੀ। ਅੱਜ ਘਰੇਲੂ ਪਰਿਵਾਰ ਦੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੇ ਘੰਟੇ ਦੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ, ਤੇ ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਜਾਂ ਕੋਈ ਪਸ਼ੂ ਸੇਲ ਕਰਨਾ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦੇ ਆ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ। ਤੇ ਆਓ ਤੁਹਾਨੂੰ ਲੈ ਕੇ ਦਿੰਦੇ ਆ ਪ੍ਰੋਪਰ ਜਾਣਕਾਰੀ ਇਸ ਵੈੜ ਬਾਰੇ। ਹਾਂਜੀ, ਬਾਈ ਹੁਣੀ ਆਫ ਕੈਮਰੇ ਗੱਲ ਕਰਨਗੇ। ਬਾਈ, ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਬਈ ਇਹਨੂੰ ਸੂਈ ਨੂੰ ਹੋ ਗਿਆ ਜੇ ਬਾਰਾਂ ਦਿਨ।
ਠੀਕ ਹੈ ਜੀ। ਦੁੱਧ ਜੋ ਥੱਲੇ ਜਮਾ ਤਿਆਰ ਆ?
ਹਾਂਜੀ, ਜਮਾ ਤਿਆਰ ਆ, ਠੰਡੀ ਸੀਲ ਆ।
ਠੀਕ ਹੈ ਜੀ।
ਤੇ ਦੂਜਾ ਸੂਆ ਸੂਈ ਆ।
ਠੀਕ ਹੈ ਜੀ।
ਮਗਰ ਇਹਦੇ ਵੱਛਾ।
ਠੀਕ ਹੈ ਜੀ। ਦੁੱਧ ਕਿੰਨਾ ਥੱਲੇ ਦੇ?
ਦੁੱਧ ਅੱਜ ਇਹਦੇ ਨੌਂ ਕਿਲੋ ਹੈਗਾ ਜੀ।
ਠੀਕ ਹੈ ਜੀ।
ਤੇ ਪਿਛਲੇ ਸਾਲ ਅਸੀਂ ਸਾਢੇ ਕੁ ਦਸ ਕਿਲੋ ਤੱਕ ਚੋਇਆ ਦੁੱਧ।
ਠੀਕ ਹੈ ਜੀ।
ਤੇ ਇੰਨਾ ਕੁ ਦੁੱਧ ਦੇ ਦੂ, ਸਾਢੇ ਦਸ ਗਿਆਰਾਂ ਕਿਲੋ।
ਠੀਕ ਹੈ ਜੀ।
ਤੇ ਦੇਸੀ ਤੇ ਜਰਸੀ ਦਾ ਕ੍ਰਾਸ ਆ।
ਠੀਕ ਹੈ ਜੀ।
ਦੇਸੀ ਤੇ ਜਰਸੀ ਦਾ ਟੀਕਾ ਭਰਾਇਆ ਸੀ।
ਠੀਕ ਹੈ ਜੀ।
ਤੇ ਬਸ ਜਵਾਕ ਸਾਂਭਦੇ ਨਹੀਂ, ਹੁਣ ਸਾਨੂੰ ਐ ਵੀ ਵੇਚ ਦਈਏ।
ਠੀਕ ਹੈ ਜੀ, ਠੀਕ ਹੈ ਜੀ। ਤੋਰੇ ਮਾੜੀ ਜੀ। ਲਓ ਵੀ ਦੋਸਤੋ, ਬਾਈ ਦੀ ਇਮਾਨਦਾਰੀ ਆ। ਬਾਈ ਕਹਿੰਦਾ ਬਈ ਸਾਂਸ ਮਾਈ ਵੱਲੋਂ ਹੀ ਹੁਣ ਥੋੜੀ ਜਿਹੀ ਵੇਚਣ ਲੱਗੇ ਆਗੇ। ਸੂਈ ਨੂੰ ਇਹਨੂੰ ਹੋ ਗਏ ਆ ਬਾਰਾਂ ਦਿਨ ਅੱਜ। ਦੁੱਧ ਥੱਲੇ ਹੈਗਾ ਇਹਦੇ ਨੌਂ ਕਿਲੋ। ਠੀਕ ਆ। ਠੰਡੀ ਸੀਲ ਆ ਬਾਈਆਂ ਦਾ, ਚਵਾਈ ਚੂਈ ਚੈੱਕ ਨੰਬਰ ਆ। ਮਗਰ ਇਸ ਦੇ ਵੱਛਾ ਵਾ। ਬਾਰਾਂ ਦਿਨਾਂ ਦੀ ਸੂਈ ਵੀ ਆ ਗਈ। ਦੁੱਧ ਪੈ ਜਾਊਗੀ ਦਸ ਤੋਂ ਗਿਆਰਾਂ ਕਿਲੋ। ਮੋੜ ਲੈ ਬਾਈ। ਕੱਦ ਕਾਠ ਚੰਗਾ ਵਾ, ਸਮੀ ਭਲੀ ਵੀ ਚੰਗੀ ਆ ਗਈ। ਦੇਸੀ ਤੇ ਜਰਸੀ ਦਾ ਕ੍ਰਾਸ ਆ ਬਾਈਆਂ ਦਾ। ਦੇਸੀ ਗਾਂ ਜਰਸੀ ਦਾ ਟੀਕਾ ਭਰਾਇਆ ਸੀਗਾ। ਸਾਡੀ ਘਰ ਦੀ ਆ ਗਈ ਆਪਦੀ, ਕੋਈ ਵਪਾਰ ਦਾ ਕੰਮ ਨਹੀਂਗਾ। ਘਰ ਦੀ ਬਾਈ ਦੀ ਵਹਿੜ ਆ ਗਈ। ਥਾਣਾ ਵਾਨਾ ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋ। ਚਾਰ ਹੀ ਥਾਣਾ, ਠੰਡੀ ਸੀਲ ਆ ਜਮਾਂ। ਦੁੱਧ ਹੋਊਗਾ ਜਮਾਂ ਮੱਝਾਂ ਵਰਗਾ ਚਿੱਟਾ। ਫੈਂਟ ਫੂਡ ਚੰਗੀ ਆਊਗੀ ਇਹਦੀ। ਠੰਡੀ ਸੀਲ ਆ, ਤੁਸੀਂ ਦੇਖਦੇ ਬਾਈ ਜਿਵੇਂ ਹੱਥ ਫੇਰੀ ਜਾਂਦਾ ਵਾ, ਭੋਰਾ ਵੀ ਨਹੀਂ ਗਈ ਉਪਰਾ ਕਰ ਰਹੀ ਜਾਂ ਕਿਸੇ ਗੱਲੋਂ। ਠੰਡੀ ਸੀਲ ਜਮਾਂ ਬਰਫ ਵਰਗੀ ਵਹਿੜ ਆ ਗਈ। ਤੇ ਦੇਖ ਸਕਦੇ ਹੋ ਆਪਾਂ ਕਿ ਦੇਸੀਆਂ 'ਚ ਪੈਂਦੀ ਆ ਵੀ ਗਰਮ ਹੋਊਗੀ, ਨਹੀਂ, ਜਮਾਂ ਹੀ ਠੰਡੀ ਸੀਲ ਆ ਗਈ। ਮਗਰ ਇਸ ਦੇ ਵੱਛਾ ਵਾ। ਬਾਈ ਜਮਾਂ ਐਚ ਐਫ ਵਹਿੜਾਂ ਵਾਂਗੂ ਥਾਣਾ ਹੱਥ ਲਾਈ ਜਾਂਦਾ, ਲੇਵੇ ਨੂੰ ਲਾਈ ਜਾਂਦਾ ਵਾ, ਉੱਪਰ ਹੱਥ ਫੇਰੀ ਜਾਂਦਾ ਵਾ, ਜਮਾਂ ਕੋਈ ਨਹੀਂ ਗੱਲ। ਜਰਸੀ ਦਾ ਕ੍ਰੋਸ ਕਰਕੇ ਜਮਾਂ ਠੰਡੀ ਸੀਲ ਆ ਗਈ ਇਹ। ਮਗਰ ਇਸ ਦੇ ਵੱਛਾ ਜੀ। ਦਸ ਤੋਂ ਬਾਰਾਂ ਦਿਨ ਦੀ ਸੂਈ ਹੋਈ ਆ। ਕੋਈ ਵਪਾਰ ਨਹੀਂ, ਘਰੇਲੂ ਪਰਿਵਾਰ ਕੋਲੇ ਹੈਗੀ ਆ ਇਹ। ਮੁੱਲ ਬਾਈ ਇਹਦਾ?
ਮੁੱਲ ਬਾਈ ਮੰਗਦੇ ਸੀ ਚੌਂਤੀ ਹਜ਼ਾਰ ਰੁਪਏ ਜੇ ਕਰਾਉਣਾ ਤਾਂ।
ਹਾਂਜੀ।
ਇਕੱਤੀ ਦੀ ਦੇ ਦਿਆਂਗੇ ਆਪਾਂ।
ਦੋਸਤੋ, ਬਾਈਆਂ ਦਾ ਵੀ ਚੌਂਤੀ ਹਜ਼ਾਰ ਰੁਪਈਆ ਮੁੱਲ ਆ ਕਰਨ ਨੂੰ ਤਾਂ, ਪਰ ਇਕੱਤੀ ਹਜ਼ਾਰ ਦੀ ਆਪਣੀ ਵੈੜ ਦੇ ਦਿਆਂਗੇ। ਬਾਕੀ ਨੰਬਰ ਸਕਰੀਨ ਤੇ ਚੱਲੀ ਜਾਣਾ ਵਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਹੈਗੀ। ਤਸੱਲੀ ਪਰਖ ਤੁਸੀਂ ਕਰਕੇ ਲੈਣੀ ਹੈਗੀ। ਤੁਸੀਂ ਪੈਸੇ ਲਾਉਣੇ ਆ। ਸੂਏ ਸਵਾਏ ਪਸ਼ੂ ਆ, ਭਲਾ ਤੁਸੀਂ ਦੋ ਟਾਈਮ ਤੇ ਭਲਾ ਚਾਰ ਟਾਈਮ ਤੁਸੀਂ ਚੋ ਕੇ ਆਪਦੀ ਤਸੱਲੀ ਕਰ ਲਿਓ। ਥਾਣਾ ਵਾਨਾ ਬਹੁਤ ਸੋਹਣਾ ਵਾ, ਥੱਥੀ ਚੁਆਈ ਵਾਲਾ ਮੋਟਾ ਥਾਣਾ, ਕੋਈ ਛੋਟਾ ਜਿਹਾ ਥਾਣ ਨੀਗਾ। ਮੀਡੀਅਮ ਕੱਦ ਕਾਠ ਚ ਹੈਗੀ, ਤੁਸੀਂ ਦੇਖ ਸਕਦੇ ਹੋ, ਸੋਹਣਾ ਕੱਦ ਕਾਠ ਆ। ਜਰਸੀ ਤੇ ਦੇਸੀ ਵੈੜ ਦਾ ਕ੍ਰਾਸ ਹੈਗਾ।
ਹਜੇ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਨੋਟ ਦਿਖਾ ਦਿੰਨੇ ਆਗੇ। ਹਜੇ ਦੋ ਵੱਜ ਕੇ ਤੇ ਸੈਂਤੀ ਮਿੰਟ ਹੋਏ ਆ। ਚੁਆਈ ਚ ਹਜੇ ਘੱਟੋ ਘੱਟ ਵੀ ਤਿੰਨ ਘੰਟੇ ਪਏ ਆਗੇ। ਸ਼ਾਮ ਤੱਕ ਦੁੱਧ ਨਾਲ ਭਰ ਲੈਣਾ ਇਹਨੇ ਜਮਾਂ ਹਵਾਨਾ ਸ਼ਾਮ ਤੱਕ ਬਾਲਟੀਆਂ ਸਾਰੀਆਂ ਕੱਢ ਕੇ ਇਹਨੇ ਫੇਰ ਦੁੱਧ ਦੇਣਾ ਸ਼ਾਮ ਨੂੰ ਇਹਨੇ। ਤੇ ਮਗਰ ਇਸ ਦੇ ਬੱਚਾ ਤੇ ਦੇਖ ਸਕਦੇ ਹੋ, ਬਾਰਾਂ ਦਿਨ ਦੀ ਸੂਈ ਆ ਗਈ। ਅੱਜ ਦੀ ਵੀਡੀਓ ਵਿੱਚ ਇੱਕ ਘਰੇਲੂ ਪਰਿਵਾਰ ਕੋਲ ਦੇਸੀ ਤੇ ਜਰਸੀ ਦਾ ਮਿਕਸ ਵੈੜ ਵਿਕਾਊ ਸੀਗੀ। ਟ੍ਰੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਤੀ ਆ ਆਪਾਂ। ਦਸ ਤੋਂ ਬਾਰਾਂ ਦਿਨ ਦੀ ਸੂਈ ਵੀ ਆ, ਦੁੱਧ ਥੱਲੇ ਨੌਂ ਕਿਲੋ ਆ। ਤੁਸੀਂ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਤੁਸੀਂ ਕਰ ਸਕਦੇ ਹੋ ਜੀ। ਵੀਡੀਓ ਵੇਖਣ ਲਈ ਧੰਨਵਾਦ ਜੀ।